ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਅੱਜ ਆਪਾਂ ਆਲੂ ਪਾਲਕ ਦੀ ਸਬਜ਼ੀ ਬਣਾਵਾਂਗੇ। ਉਹਦੇ ਵਾਸਤੇ ਆਪਾਂ ਪਾਲਕ ਲੈ ਲਿਆ ਸੀਗਾ ਦੋ ਗੁੱਟੀਆਂ, ਤੇ ਅੱਜ ਮੈਂ ਸਬਜ਼ੀ ਨਹੀਂ ਲਈ, ਤੇ ਸਬਜ਼ੀ ਨੂੰ ਹੁਣ ਜੀ ਨਹੀਂ ਕਰਦਾ ਕਿਉਂਕਿ ਸੀਜ਼ਨ ਆ ਜਿਹੜਾ ਆਫ ਹੁੰਦਾ ਜਾਂਦਾ। ਤੇ ਹੁਣ ਸਾਗ ਨੂੰ ਜੀ ਕਰਦਾ, ਚਾਹੇ ਇਸ ਤਰ੍ਹਾਂ ਭੁਰਜੀ ਬਣਾ ਲਈਏ ਆਪਾਂ। ਤੇ ਸਾਗ ਵੀ ਹਜੇ ਓਨਾ ਵਧੀਆ ਨਹੀਂ ਆਉਣ ਲੱਗਿਆ ਹੈਗਾ, ਥੋੜ੍ਹੀ ਜਿਹੀ ਗਰਮੀ ਆ ਹਜੇ। ਤੇ ਪਾਲਕ ਆ ਜਿਹੜਾ ਬਹੁਤ ਵਧੀਆ ਹੁਣ ਤਾਜ਼ਾ ਆਉਣ ਲੱਗ ਗਿਆ ਸਬਜ਼ੀ ਵਾਲੇ ਕੋਲੇ। ਤੇ ਮੈਂ ਦੋ ਗੁੱਟੀਆਂ ਲੈ ਲਈਆਂ ਸੀਗੀਆਂ। ਇਹਨਾਂ ਨੂੰ ਆਪਾਂ ਪਹਿਲਾਂ ਸਾਫ਼ ਕਰ ਲਿਆ ਸੀ ਚੰਗੀ ਤਰ੍ਹਾਂ, ਕੱਲਾ ਕੱਲਾ ਪੱਤਾ ਝਾੜ ਲਿਆ ਸੀਗਾ। ਤੇ ਕਿਉਂਕਿ ਜੇ ਆਪਾਂ ਉੱਦਾਂ ਹੀ ਉਹ ਧੋ ਲਈਏ ਨਾ ਗੁੱਟੀ ਖੋਲ੍ਹ ਕੇ, ਤਾਂ ਫਿਰ ਕਈ ਵਾਰ ਵਿੱਚ ਵਾਲ ਵਗੈਰਾ ਹੁੰਦਾ ਅਤੇ ਸਬਜ਼ੀ ਦੇ ਵਿੱਚ ਚਲਾ ਜਾਂਦਾ, ਅਤੇ ਫਿਰ ਸਬਜ਼ੀ ਖਾਣ ਵਾਲੀ ਨਹੀਂ ਰਹਿੰਦੀ ਹੈ ਨਾ, ਸੁੱਟਣੀ ਪੈਂਦੀ ਹੈ। ਤਾਂ ਕਰਕੇ ਫਿਰ ਮੈਂ ਸਾਗ ਬਣਾਵਾਂ ਚਾਹੇ ਭੁਰਜੀ, ਇਸ ਤਰ੍ਹਾਂ ਕੱਲਾ ਕੱਲਾ ਪੱਤਾ ਝਾੜ ਕੇ ਫਿਰ ਉਹਨੂੰ ਧੋਣੀ ਹੁੰਦੀ ਹੈ, ਅਤੇ ਫਿਰ ਉਹਦੇ ਵਿੱਚ ਕੋਈ ਚਾਂਸ ਨਹੀਂ ਰਹਿੰਦਾ ਵਾਲ ਵਗੈਰਾ ਦਾ। ਅਤੇ ਕਈ ਵਾਰ ਆਪਾਂ ਕੱਪੜਾ ਵੀ ਖੇਤੋਂ ਸਾਗ ਲਿਆਉਂਦੇ ਹਾਂ ਅਤੇ ਫੜਾ ਦਿੰਦੇ ਹਾਂ ਹੈ ਨਾ ਚੱਕ ਕੇ ਕੋਈ ਵੀ, ਅਤੇ ਉਹਦੇ ਵਿੱਚ ਵੀ ਵਾਲ ਵਗੈਰਾ ਚਲਿਆ ਜਾਂਦਾ, ਕਈ ਵਾਰ ਕੋਈ ਸਿਰ ਦੀ ਚੁੰਨੀ ਵਗੈਰਾ ਹੁੰਦੀ ਹੈ, ਅਤੇ ਫਿਰ ਵੀ ਸਾਗ ਦੇ ਵਿੱਚ ਵਾਲ ਜਿਹੜੇ ਆ ਜਾਂਦੇ। ਮੈਨੂੰ ਸ਼ੁਰੂ ਤੋਂ ਹੀ ਆਦਤ ਆ, ਮੈਂ ਜਿਹੜਾ ਸਾਗ ਵਾਲਾ ਕੱਪੜਾ ਨਾ ਉਹਨੂੰ ਧੋ ਕੇ ਪੌਣਿਆਂ ਦੇ ਵਿੱਚ ਹੀ ਰੱਖਦੀ ਹੁੰਦੀ ਹਾਂ ਅੱਡ ਹੀ। ਅਤੇ ਫਿਰ ਆਪਾਂ ਸਾਗ ਦਾ ਸੀਜ਼ਨ ਆਉਂਦਾ ਜਦੋਂ, ਉਦੋਂ ਕੱਪੜਾ ਉਹ ਕੱਢ ਲਈਦਾ, ਅਤੇ ਜਦੋਂ ਸਾਗ ਵਗੈਰਾ ਲਿਆਉਣਾ ਹੁੰਦਾ ਉਹਦੇ ਵਿੱਚ ਬੰਨ੍ਹ ਕੇ ਲਿਆਈਦਾ, ਧੋ ਕੇ ਫਿਰ ਪੂਣਿਆਂ ਦੇ ਵਿੱਚ ਹੀ ਰੱਖ ਦਈਦਾ। ਅਤੇ ਇਸ ਤਰ੍ਹਾਂ ਮੈਂ ਰੱਖਦੀ ਹੁੰਦੀ ਹਾਂ, ਸ਼ੁਰੂ ਤੋਂ ਹੀ ਆਦਤ ਆ ਮੈਨੂੰ। ਅਤੇ ਲਓ ਜੀ, ਹੁਣ ਆਪਾਂ ਇਹਨੂੰ ਕੱਟ ਲਿਆ ਹੈਗਾ, ਧੋ ਧੂ ਲਿਆ ਸੀ ਚੰਗੀ ਤਰ੍ਹਾਂ ਆਪਾਂ ਤਿੰਨ ਚਾਰ ਵਾਰ, ਅਤੇ ਥੋੜ੍ਹਾ ਸੁਕਾ ਕੇ ਡਰਾਈ ਕਰ ਲਿਆ ਸੀ। ਅਤੇ ਹੁਣ ਕੱਟ ਕੇ ਇਹਨੂੰ ਪਾ ਲਿਆ ਆਪਾਂ ਟੋਕਰੀ ਦੇ ਵਿੱਚ। ਇੱਧਰ ਆਪਾਂ ਲਈ ਹੈ ਜੀ ਕੜਾਹੀ, ਇਹਦੇ ਵਿੱਚ ਤੇਲ ਪਾਇਆ, ਗਰਮ ਕਰਕੇ ਪਿਆਜ਼ ਅਤੇ ਲਸਣ ਪਾ ਦਿੱਤਾ। ਇਹਨੂੰ ਹਿਲਾ ਦਿੰਦੇ ਆ ਜੀ ਥੋੜ੍ਹਾ ਜਿਹਾ। ਕੜਛੀ ਅੰਦਰੋਂ ਲਿਆਉਣੀ ਭੁੱਲ ਗਈ ਮੈਂ, ਚਲੋ ਕਰ ਦਿੰਦੇ ਕੰਮ ਚਲਾ ਲੈਂਦੇ ਹਾਂ, ਫਿਰ ਲਿਆਉਣੀ ਆ ਜਦੋਂ ਗੇੜਾ ਲੱਗਿਆ। ਅਤੇ ਹੁਣ ਮੈਂ ਬਾਹਰ ਹੀ ਲਈ ਰਸੋਈ ਦੇ ਵਿੱਚ ਹੀ ਕੰਮ ਹੈ ਜਿਹੜਾ ਕਰ ਲਈਦਾ। ਇੱਥੇ ਮੇਰਾ ਇੱਕ ਚੁੱਲ੍ਹਾ ਰੱਖਿਆ ਹੋਇਆ ਅਤੇ ਪੱਖਾ ਲੱਗਿਆ, ਇੱਥੇ ਹੀ ਕਰ ਲਈਦਾ ਕੰਮ। ਹਜੇ ਗਰਮੀ ਆ ਥੋੜ੍ਹੀ ਜਿਹੀ। ਅਤੇ ਲੋ ਜੀ, ਭੁੱਜ ਗਿਆ ਸੀਗਾ ਆਪਣਾ ਤੜਕਾ। ਹੁਣ ਇਹਦੇ ਵਿੱਚ ਆਪਾਂ ਮਿਰਚ ਮਸਾਲੇ ਜਿਹੜੇ ਆਪਣੀ ਲੂਣਦਾਨੀ ਦੇ ਵਿੱਚ ਆਮ ਹੀ ਸਾਰੇ ਪਾਉਂਦੇ ਆਪਾਂ ਨਿੱਤ, ਉਹੀ ਪਾਏ ਆਪਾਂ, ਕੋਈ ਵੱਖਰਾ ਨਹੀਂ ਪਾਇਆ ਇਹਦੇ ਵਿੱਚ। ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਿਆ, ਅਤੇ ਭੁੰਨ ਕੇ ਹੁਣ ਆਪਣੇ ਕੋਲ ਥੋੜ੍ਹੀ ਸੁੱਕੀ ਮੇਥੀ ਹੈ, ਅਤੇ ਸੁੱਕੀ ਮੇਥੀ ਨਾਲ ਜਿਹੜਾ ਟੇਸਟ ਆ ਆਲੂ ਪਾਲਕ ਦੀ ਸਬਜ਼ੀ ਦਾ ਬਹੁਤ ਹੀ ਵੱਧ ਜਾਂਦਾ। ਅਤੇ ਇਕੱਲੇ ਪਾਲਕ ਦੀ ਸਬਜ਼ੀ ਆਪਾਂ ਆਲੂ ਪਾ ਕੇ ਬਣਾਈਏ ਤਾਂ ਉਨੀ ਟੇਸਟੀ ਨਹੀਂ ਬਣਦੀ ਹੈਗੀ। ਅਤੇ ਮੈਂ ਵਿੱਚ ਮੇਥੀ ਪਾ ਕੇ ਬਣਾਉਂਦੀ ਹੁੰਦੀ ਹਾਂ। ਮੇਥੀ ਮੇਰੀ ਘਰ ਦੀ ਹੋਈ ਸੁਕਾਈ ਹੋਈ ਹੈ। ਇਹ ਜਦੋਂ ਹੋਣ ਲੱਗ ਗਈ ਫਿਰ ਆਪਾਂ ਵੱਢ ਕੇ ਅਤੇ ਸੁਕਾ ਲਈਦੀ ਹੈ ਜਿਹੜੀ ਜ਼ਿਆਦਾ ਹੁੰਦੀ ਹੈ, ਅਤੇ ਸੁੱਕ ਕੇ ਤਿਆਰ ਹੋ ਜਾਂਦੀ ਹੈ, ਅਤੇ ਫਿਰ ਸਾਰੀ ਗਰਮੀ ਵਧੀਆ ਕੰਮ ਦਿੰਦੀ ਹੈ। ਹੁਣ ਹਜੇ ਮੇਰੇ ਕੋਲ ਪਈ ਹੈ ਇੱਕ ਡੱਬਾ ਇਹ, ਅਤੇ ਹੁਣ ਅੱਗੇ ਬਸ ਸੀਜ਼ਨ ਫੇਰ ਆ ਗਿਆ, ਆਪਾਂ ਫਿਰ ਤਿਆਰ ਕਰ ਲਾਂਗੇ। ਅਤੇ ਕੋਈ ਵੀ ਸਬਜ਼ੀ ਦੇ ਵਿੱਚ ਪਾ ਦਈਏ, ਇਹਦੀ ਖੁਸ਼ਬੂ ਆ ਜਿਹੜੀ ਬਹੁਤ ਸੋਹਣੀ ਆਉਂਦੀ ਹੈ ਮੇਥੀ ਦੀ, ਟੇਸਟ ਵੀ ਵੱਧ ਜਾਂਦਾ ਸਬਜ਼ੀ ਦਾ।
ਤੇ ਹੁਣ ਆਪਾਂ ਪਾਲਕ ਪਾਤਾ, ਮੇਥੀ ਪਾ ਕੇ ਕਿਰਾ ਇਹਨੂੰ ਢੱਕ ਦਿੰਨੇ ਆ ਆਪਾਂ। ਪਾਲਕ ਜਿਹੜਾ ਬੈਠ ਜੂਗਾ ਥੋੜ੍ਹਾ ਜਿਹਾ ਰਿੱਝ ਕੇ। ਤੇ ਲਓ ਜੀ, ਹੁਣ ਆਪਾਂ ਪਲੇਟ ਚੱਕ ਕੇ ਇਹਨੂੰ ਹਿਲਾਉਂਦੇ ਆ ਥੋੜ੍ਹਾ ਜਿਹਾ ਤੇ ਵਿੱਚ ਹੋਰ ਪਾਣੀ ਪਾ ਦਿੰਨੇ ਆ ਤੇ ਪਾਲਕ ਨੂੰ ਪਹਿਲਾਂ ਪਕਾਵਾਂਗੇ, ਫਿਰ ਪਾਵਾਂਗੇ ਆਲੂ। ਪਾਲਕ ਜਦੋਂ ਅੱਧੋ ਥੋੜ੍ਹਾ ਜਿਹਾ ਜ਼ਿਆਦਾ ਪੱਕ ਜੇ, ਉਦੋਂ ਆਪਾਂ ਆਲੂ ਪਾਉਣੇ ਹੁੰਦੇ ਆ, ਤੇ ਕਿਉਂਕਿ ਪਾਲਕ ਪੱਕਣ ਤੇ ਟਾਈਮ ਲੱਗ ਜਾਂਦਾ, ਆਲੂ ਆ ਜਿਹੜੇ ਜਲਦੀ ਪੱਕ ਜਾਂਦੇ ਆ। ਤੇ ਬਾਕੀ ਤੁਸੀਂ ਕੱਟਣ ਦਾ ਹੁੰਦਾ ਆਪਣਾ, ਕਈ ਵਾਰ ਆਪਾਂ ਆਲੂ ਮੋਟੇ ਕੱਟਦੇ ਆ, ਕਈ ਪਤਲੇ ਫਾੜੀਆਂ ਕੱਟਦੇ ਆ, ਉਸ ਹਿਸਾਬ ਨਾਲ ਵੀ ਆਪਾਂ ਪਾ ਸਕਦੇ ਆ ਨਾ ਪਹਿਲਾਂ ਮਗਰੋਂ ਸਬਜ਼ੀ ਦੇ ਵਿੱਚ ਆਲੂ। ਤੇ ਲੋ ਜੀ, ਪਾਣੀ ਪਾਤਾ, ਹੁਣ ਇਹਨੂੰ ਢੱਕ ਦਿੰਨੇ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਵੀਡੀਓ ਸਕਿਪ ਨਾ ਕਰਿਆ ਕਰੋ। ਤੇ ਵਧੀਆ ਲੱਗਦੀ ਹੁੰਦੀ ਹੈ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ। ਜਾਂਦੇ ਜਾਂਦੇ Mehraj Rasoi ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੇ ਵੀਡੀਓ ਹੁਣ ਦੇਖ ਕੇ ਛੱਡ ਦਿੰਦੇ ਆ, ਤੁਸੀਂ ਨਾ ਲਾਈਕ ਕਰਦੇ ਹੋ ਨਾ ਸ਼ੇਅਰ ਕਰਦੇ ਹੋ, ਤੇ ਐਦਾਂ ਨਾ ਕਰਿਆ ਕਰੋ ਪਲੀਜ਼। ਤੇ ਲਾਈਕ ਚਾਹੇ ਡਿਸਲਾਈਕ ਜ਼ਰੂਰ ਕਰਿਆ ਕਰੋ ਤੁਸੀਂ। ਜੇ ਨਹੀਂ ਵਧੀਆ ਲੱਗਦੀ ਤੁਸੀਂ ਡਿਸਲਾਈਕ ਕਰ ਦਿਆ ਕਰੋ, ਕੋਈ ਚੱਕਰ ਨਹੀਂ ਆਪਾਂ ਨੂੰ। ਜੇ ਵੀਡੀਓ ਚੰਗੀ ਲੱਗਦੀ ਹੈ ਤੁਸੀਂ ਲਾਈਕ ਕਰੋ, ਨਹੀਂ ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ, ਪਰ ਕਰਿਆ ਜ਼ਰੂਰ ਕਰੋ। ਤੇ ਹੁਣ ਆਪਾਂ ਇਹਦੇ ਵਿੱਚ ਆਲੂ ਵੀ ਪਾ ਦਿੱਤੇ ਆ, ਅੱਧੋ ਜ਼ਿਆਦਾ ਪੱਕ ਗਿਆ ਆਪਣਾ ਪਾਲਕ। ਤੇ ਆਲੂ ਪਾ ਕੇ ਹੁਣ ਇਹਨਾਂ ਨੂੰ ਪਕਾ ਲੈਣਾ ਆਪਾਂ ਜਦ ਤੱਕ ਆਲੂ ਪੱਕਣਗੇ। ਪਾਣੀ ਆ ਜਿਹੜਾ ਥੋੜ੍ਹਾ ਜਿਹਾ ਹੋਰ ਪਾ ਦਿੰਦੇ ਆਪਾਂ, ਘੱਟ ਲੱਗ ਰਿਹਾ ਮੈਨੂੰ ਥੋੜ੍ਹਾ ਜਿਹਾ। ਤੇ ਬਸ ਹੁਣ ਆਲੂ ਪੱਕਣ ਤੱਕ ਇਹਨੂੰ ਪਕਾਉਣਾ ਆਪਾਂ, ਤੇ ਨਾਲ ਬਸ ਥੋੜ੍ਹਾ ਜਿਹੜਾ ਪਾਲਕ ਕੱਚਾ ਉਹ ਵੀ ਪੱਕ ਜੂ ਹੁਣ। ਤੇ ਲੋ ਜੀ, ਆਪਣਾ ਆਲੂ ਪਾਲਕ ਦੀ ਸਬਜ਼ੀ ਬਣ ਕੇ ਤਿਆਰ ਹੈ, ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਤੇ ਹੁਣ ਆਪਾਂ ਧਾਰਾਂ ਧੂਰਾਂ ਚੋ ਲਈਆਂ ਤੇ ਬਸ ਰੋਟੀ ਬਣਾਉਣੀ ਆ, ਰੋਟੀ ਲਾਵਾਂਗੇ ਬਣਾ, ਸਬਜ਼ੀ ਬਣ ਕੇ ਤਿਆਰ ਆ ਆਪਣੀ। ਤੇ ਤੁਸੀਂ ਵੀ ਇਸ ਤਰ੍ਹਾਂ ਹੁਣ ਸੀਜ਼ਨ ਨਵਾਂ ਆ ਗਿਆ ਤੇ ਸਬਜ਼ੀ ਬਣਾਓ ਤੇ ਖਾਓ, ਸਾਰੇ ਘਰਦਿਆਂ ਨੂੰ ਖਵਾਓ ਨਾਲੇ। ਤੇ ਵੀਡੀਓ ਨੂੰ ਜਾਂਦੇ ਜਾਂਦੇ ਫਿਰ ਆਪਾਂ ਯਾਦ ਕਰਾ ਦਿੰਦੇ ਹਾਂ, ਲਾਈਕ ਸ਼ੇਅਰ ਨਾ ਕਰਨਾ ਭੁੱਲਿਓ, Mehraj Rasoi ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਜਾਂਦੇ ਜਾਂਦੇ ਥੋੜ੍ਹਾ ਜਿਹਾ ਹੱਥ ਮਾਰ ਜਾ ਕਰੋ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ, ਤੇ ਵੀਡੀਓ ਬਣਾਉਣ ਤੇ ਬਹੁਤ ਟਾਈਮ ਲੱਗ ਜਾਂਦਾ। ਤੇ ਸਬਜ਼ੀ ਆਪਾਂ ਇਹਦੇ ਵਿੱਚ ਭਾਂਡੇ ਦੇ ਕੱਢ ਲੈਂਦੇ ਹਾਂ, ਕੜਾਹੀ ਦੇ ਵਿੱਚੋਂ ਮੈਂ ਭਾਂਡੇ 'ਚ ਕੱਢ ਲੈਂਦੀ ਹੁੰਦੀ ਹਾਂ, ਕਿਉਂਕਿ ਫਿਰ ਫਰਿੱਜ 'ਚ ਰੱਖਣੀ ਹੁੰਦੀ ਹੈ, ਫਿਰ ਵੀ ਆਪਾਂ ਨੂੰ ਕੱਢਣੀ ਪੈਂਦੀ ਹੈ। ਤੇ ਮੈਂ ਨਾਲ ਦੀ ਨਾਲ ਹੀ ਕੱਢ ਕੇ ਤੇ ਕੜਾਹੀ ਸਾਫ਼ ਕਰ ਦਿੰਦੀ ਹੁੰਦੀ ਹਾਂ। ਤੇ ਫਿਰ ਬਸ ਜਿਹੜੀ ਖਾ ਲਈ ਖਾ ਲਈ, ਬਾਕੀ ਆਪਾਂ ਫਰਿੱਜ ਦੇ ਵਿੱਚ ਰੱਖ ਦੇਣੀ ਆ, ਸਵੇਰੇ ਕੰਮ ਆ ਜੂਗੀ। ਤੇ ਸਬਜ਼ੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਮਿਲਾਂਗੇ ਜੀ ਨੈਕਸਟ ਵੀਡੀਓ ਦੇ ਨਾਲ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਜ਼ਰੂਰ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਹੈ ਸਾਰਿਆਂ ਦਾ ਬਹੁਤ ਬਹੁਤ।